ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰਾਂਗੇ, ਟੌਪ ਤੇ ਨਾਮ ਸੀ ਬੜਾ ਵੱਡਾ, ਹਨਾ? ਕਾਂਗਰਸ ਪਾਰਟੀ ਦੀ ਗੱਲ ਕਰ ਲਈਏ ਪੰਜਾਬ ਦੀ ਰਾਜਨੀਤੀ 'ਚ, ਅੱਜ ਬੜਾ ਡਾਊਨਫਾਲ ਤੇ ਨੇ, ਅੱਜ ਨਾਮ ਵੀ ਨਹੀਂ ਕੋਈ ਲੈਂਦਾ, ਉਹਦਾ ਕਾਰਨ ਕੀ ਹੈ?
ਦੇਖੋ, ਕਿਆ ਹੁੰਦਾ ਹੈ, ਜੇ ਆਪਾਂ ਕੈਪਟਨ ਸਾਹਿਬ ਦੀ ਗੱਲ ਕਰੀਏ, ਕੈਪਟਨ ਸਾਹਿਬ ਦੇ ਜੇ ਆਪਾਂ ਇੱਕ ਵਾਸਤੂ ਦੇ ਵਿੱਚ ਅਧਿਐਨ ਕਰੀਏ ਤਾਂ ਇੱਕ ਸਾਊਥ ਵੈਸਟ ਦੀ ਜ਼ੋਨ ਹੁੰਦੀ ਹੈ, ਜਿਹੜੀ ਤੁਹਾਡਾ ਪ੍ਰਿਥਵੀ ਤੱਤਵ ਹੈ, ਧਰਤੀ ਦਾ ਤੱਤਵ ਹੈ, ਜਿਹੜਾ ਤੁਹਾਨੂੰ ਹੋਲਡ ਕਰਕੇ ਰੱਖਦਾ ਹੈ, ਹਨਾ? ਇਹ ਤੁਹਾਡੀ ਸਟੇਬਿਲਿਟੀ ਨੂੰ ਰਿਪਰੈਜ਼ੈਂਟ ਕਰਦਾ ਆ। ਇਹਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਉਹਨਾਂ ਦਾ ਉਹ ਡਿਸਟਰਬਡ ਹੈ। ਜੇ ਮੋਤੀ ਮਹਿਲ ਦੇ ਵਿੱਚ ਗੱਲ ਕਰੀਏ ਜਾਂ ਜਿਹੜਾ ਉਹਨਾਂ ਦਾ ਜਿਹੜਾ ਫਾਰਮ ਹਾਊਸ, ਸਿਸਵਾਂ ਫਾਰਮ ਹਾਊਸ ਦੀ ਗੱਲ ਕਰੀਏ, ਉਹ ਨਾਰਥ ਦੀ ਸਾਈਡ ਤੇ ਭਾਰਾ ਬਣਿਆ ਹੋਇਆ, ਸਾਊਥ ਵੈਸਟ ਦੀ ਤਰਫ ਸੇ ਲਾਨ ਬਣਿਆ ਹੋਇਆ ਹੈ, ਜਿਹਦੀ ਵਜ੍ਹਾ ਨਾਲ ਉਹਨਾਂ ਨੂੰ ਡਾਊਨਫਾਲ ਉਹਨਾਂ ਦਾ ਮਿਲਿਆ ਜਾਂ ਸਟੇਬਿਲਿਟੀ, ਇਨਸਟੇਬਲ ਕੈਰੀਅਰ ਮਿਲਿਆ, ਜਾਂ ਤੁਸੀਂ ਕਹਿ ਸਕਦੇ ਹੋ ਵੀ ਉਹਨਾਂ ਦੇ ਪਹਿਲਾਂ ਵੀ ਮੋਤੀ ਮਹਿਲ ਦੇ ਵਿੱਚ ਵੀ ਸਾਊਥ ਵੈਸਟ 'ਚ ਦਿੱਕਤ ਸੀਗੀ, ਜਿਹਦੀ ਵਜ੍ਹਾ ਨਾਲ ਉਹਨਾਂ ਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ, ਹੈ ਨਾ? ਔਰ ਬਟ ਮੈਂ ਇਹ ਸਮਝਦਾ ਇਹਨਾਂ ਨੂੰ ਠੀਕ ਕੀਤਾ ਜਾ ਸਕਦਾ ਹੈ, ਪਰ ਉਹਨਾਂ ਦੇ ਇਲਜ਼ਾਮਾਂ ਦੇ ਵਿੱਚ ਜੇ ਆਪਾਂ ਮੇਜਰ ਗੱਲ ਕਰੀਏ ਤਾਂ ਅਰੂਸਾ ਜੀ ਦਾ ਵੀ ਨਾਮ ਉਹਨਾਂ ਦੇ ਨਾਲ ਜੋੜਿਆ ਗਿਆ। ਉਹ ਸਾਊਥ ਵੈਸਟ ਦੇ ਵਿੱਚ ਜਦ ਵੀ ਇਦਾਂ ਦੀ ਕੋਈ ਦਿੱਕਤ ਆਉਂਦੀ ਹੈ, ਕੋਈ ਕਿਸੇ ਵੀ ਤਰ੍ਹਾਂ ਦੇ ਲਾਨ ਆਉਂਦੇ ਆ, ਤਾਂ ਰਿਲੇਸ਼ਨ ਖਰਾਬ ਹੋ ਜਾਂਦੇ ਆ, ਤੁਹਾਡੀ ਛਵੀ ਖਰਾਬ ਹੁੰਦੀ ਹੈ, ਤੁਹਾਡੇ ਘਰ ਦੇ ਵਿੱਚ ਕਿਸੇ ਦਾ ਕੋਲੇਸਟ੍ਰੋਲ ਹਾਈ ਹੋ ਜਾਂਦਾ ਆ ਜਾਂ ਹਾਰਟ ਦੇ ਰਿਲੇਟਡ ਦੀ ਪ੍ਰੋਬਲਮਸ ਆਉਂਦੀਆਂ ਨੇ, ਪਿੱਠ ਦਰਦ ਦੀ, ਲੱਤਾਂ ਦਰਦ ਦੀ, ਇਦਾਂ ਦੀ ਪ੍ਰੋਬਲਮਸ ਆਉਂਦੀਆਂ ਨੇ, ਜਿਨ੍ਹਾਂ ਤੋਂ ਉਹਨਾਂ ਨੂੰ ਪਤਾ ਲਾਇਆ ਜਾ ਸਕਦਾ ਵੀ ਉਹਨਾਂ ਨੂੰ ਆਹ ਦਿੱਕਤ ਹੈ। ਉਹਨਾਂ ਦਾ ਸਾਊਥ ਵੈਸਟ ਨੂੰ ਠੀਕ ਕਰਕੇ ਉਹਨਾਂ ਨੂੰ ਦੁਬਾਰੇ ਪੋਲਿਟਿਕਸ 'ਚ ਲਿਆਇਆ ਜਾ ਸਕਦਾ, ਜੇ ਉਹ ਚਾਹਣ ਤਾਂ।